ਮੈਂ ਅੱਜ ਜੋ ਵੀ ਹਾਂ ਸਭ ਕਿਰਪਾ ਤੇਰੀ। ਹਾਏ ਇੰਨੀ ਕਿੱਥੇ ਔਕਾਤ ਸੀ ਮੇਰੀ। ਖਾਲੀ ਹੱਥ ਕਦੇ ਨਾ ਮੁੜਿਆ। ਮੈਂ ਜਦ ਵੀ ਤੇਰੇ ਦਰ ਤੇ ਪਾਈ ਫੇਰੀ।
ਭਾਈ ਸਾਧ ਸੰਗਤ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਪਹੁੰਚਿਆ ਪਿੰਡ ਆਪਾਂ ਬੁਰਜ ਮਾਨਸ਼ਾਹੀਆ ਜ਼ਿਲ੍ਹਾ ਬਠਿੰਡਾ ਦੇ ਵਿੱਚ, ਜੋ ਕਿ ਇੱਕ ਡੇਰਾ ਹੈਗਾ ਆਪਣਾ ਡੇਰੇ ਦੇ ਵਿੱਚ। ਸਤਿ ਸ੍ਰੀ ਅਕਾਲ ਬਾਬਾ ਜੀ। ਆਪਣਾ ਜੋ ਕਿ ਇਹ ਡੇਰਾ ਹੈਗਾ ਬਾਬਾ ਜੀ, ਇਹ ਕਿਸ ਨਾਂ ਤੇ ਡੇਰਾ ਹੈਗਾ ਤੇ ਇਹਦਾ ਕੀ ਇਤਿਹਾਸ ਆ ਬਾਬਾ ਜੀ, ਉਹਦੇ ਬਾਰੇ ਆਪਾਂ ਨੂੰ ਮਾੜੀ ਚਾਨਣਾ ਪਾਓ ਜੀ।
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਨੂੰ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਇਹ ਸਾਡਾ ਡੇਰਾ ਬਾਬਾ ਬੂਟਾ ਸ਼ਾਹ ਜੀ ਦੇ ਨਾਂ ਤੇ ਚੱਲ ਰਿਹਾ ਹੈਗਾ।
ਠੀਕ ਹੈ ਜੀ।
ਜਿੱਥੇ ਮਤਲਬ ਕਿ ਪਹਿਲਾਂ ਬਾਬਾ ਬੂਟਾ ਸ਼ਾਹ ਜੀ ਆ ਕੇ ਇੱਥੇ ਡੇਰੇਦਾਰੀ ਨੂੰ ਉਹਨਾਂ ਨੇ ਤੋਰਿਆ ਤੇ ਸਾਡੇ ਪਿੰਡ ਵਿੱਚ ਬਹੁਤ ਹੀ ਪਰਉਪਕਾਰ ਦੇ ਉਹਨਾਂ ਨੇ ਕੰਮ ਕੀਤੇ, ਸਕੂਲ ਬਣਵਾਇਆ, ਗੁਰੂ ਘਰ ਬਣਵਾਇਆ, ਸੜਕ ਬਣਵਾਇਆ। ਉਹਨਾਂ ਦੀ ਰਹਿਨੁਮਾਈ ਹੇਠ ਕਈ ਉਦੋਂ ਬਾਅਦ ਵੀ ਸੰਤ ਮਹਾਤਮਾ ਨੇ ਇੱਥੇ ਗੱਦੀ ਤੇ ਰਹੇ। ਜਿਵੇਂ ਕਿ ਹੁਣ ਸਾਡੇ 87 ਵਿੱਚ ਜਿਨ੍ਹਾਂ ਦੀ ਅੱਜ ਬਰਸ਼ੀ ਮਨਾਈ ਜਾ ਰਹੀ ਆ, ਸੰਤ ਬਾਬਾ ਆਤਮਾ ਦਾਸ ਜੀ 87 ਚ ਆਏ ਸੀਗੇ ਤੇ 2 ਮਾਰਚ 2021 ਚ ਬ੍ਰਹਮਲੀਨ ਹੋਏ। ਉਹਨਾਂ ਨੂੰ ਸਮਰਪਿਤ ਇਹ ਬਰਸ਼ੀ ਆ। ਉਹਨਾਂ ਨੇ ਸਾਡੇ ਬਹੁਤ ਪਰਉਪਕਾਰ ਕੰਮ ਕੀਤੇ, ਜਿਸ ਤਰ੍ਹਾਂ ਨੌਜਵਾਨਾਂ ਨੂੰ ਹਰ ਇੱਕ ਸੇਧ ਦਿੱਤੀ ਆ ਕੇ ਉਹਨਾਂ ਨੇ, ਜਿਵੇਂ ਬਾਬਾ ਬੂਟਾ ਸ਼ਾਹ ਜੀ ਦੇ ਪਹਿਲਾਂ ਸਮਾਧੀ ਵੱਡੀ ਬਣਵਾਈ ਤੇ ਬਹੁਤ ਵਧੀਆ ਨੌਜਵਾਨਾਂ ਨੂੰ ਸੇਧ ਦਿੱਤੀ, ਨਸ਼ੇ ਤੋਂ ਰਹਿਤ ਰੱਖਿਆ, ਤਾਂ ਹੀ ਇਹ ਨੌਜਵਾਨ ਇੰਨਾ ਉਤਸ਼ਾਹ ਹੋ ਕੇ ਉਹਨਾਂ ਦੀ ਬਰਸੀ ਵਿੱਚ ਭਾਗ ਲੈ ਰਹੇ ਨੇ।
ਜੀ ਜੀ। ਤੇ ਇਹ ਜੋ ਡੇਰਾ ਹੈਗਾ, ਕਿੰਨਾ ਕੁ ਪੁਰਾਤਨ ਹੋ ਪੁਰਾਤਨ ਆ ਜੀ?
ਡੇਰਾ ਤਾਂ ਤਕਰੀਬਨ ਇਹ ਹੋਊਗਾ ਜੀ 70 80 ਸਾਲਾਂ ਤੋਂ ਪੁਰਾਤਨ ਹੀ ਹੋਊਗਾ ਜੀ।
ਪੁਰਾਤਨ ਹੋਊਗਾ ਜੀ।
ਹੈਗਾ ਜੀ 80 ਸਾਲ ਪੁਰਾਣਾ ਹੀ ਹੋਊਗਾ ਜੀ।
ਪੁਰਾਣਾ ਹੈਗਾ ਜੀ, ਠੀਕ ਹੈ ਜੀ। ਜੋ ਇਹਦੀ ਹੁਣ ਗੱਦੀ ਆ, ਉਹ- ਉਹ- ਕਿਹੜੇ ਬਾਬਾ ਜੀ ਸੰਭਾਲ ਰਹੇ ਆ ਜੀ?
ਗੋਬਿੰਦ ਦਾਸ ਜੀ ਹੁਣ ਸਾਡੇ ਮਹਾਂਪੁਰਸ਼ ਨੇ
ਠੀਕ ਆ ਜੀ, ਬਾਬਾ ਭਗਵਾਨ ਦਾਸ ਤੇ ਬਾਬਾ ਗੋਬਿੰਦ ਦਾਸ ਜੀ, ਹਨਾ ਜੀ? ਠੀਕ ਹੈ ਜੀ।
ਇਹ ਬਾਬਾ ਭਗਵਾਨ ਦਾਸ ਜੀ ਨੇ ਹੁਣ ਇਹਨਾਂ ਨੂੰ ਗੱਦੀ ਦਿੱਤੀ ਹੈਗੀ ਗੋਬਿੰਦ ਦਾਸ ਜੀ ਨੂੰ। ਹੁਣ ਡੇਰੇਦਾਰੀ ਇਹ ਚਲਾ ਰਹੇ ਨੇ।
ਜੀ ਜੀ। ਠੀਕ ਹੈ ਜੀ, ਬਾਬਾ ਭਗਵਾਨ।
ਸਰਪ੍ਰਸਤ ਜਿਹੜੇ ਸਾਡੇ ਸੰਤ ਬਾਬਾ ਭਗਵਾਨ ਦਾਸ ਜੀ ਨੇ ਸਰਪ੍ਰਸਤ ਇਹਨਾਂ ਦੀ ਸਰਪ੍ਰਸਤੀ ਹੇਠ ਹੀ ਸਾਰਾ ਚੱਲਦਾ ਸੀ ਸਿਸਟਮ ਇਹਨਾਂ ਨੇ ਮਤਲਬ ਆਪਣਾ ਜਿਹੜਾ ਸਿੱਖ ਹੈ ਚੇਲਾ ਹੈ, ਉਹ ਗੋਬਿੰਦ ਦਾਸ ਜੀ ਸਾਨੂੰ ਦਿੱਤਾ ਸੇਵਾ ਵਾਸਤੇ।
ਜੀ ਜੀ। ਜੀ ਜੀ ਜੀ।
ਹਾਂਜੀ ਤੇ ਬਾਬਾ ਬੂਟੇ ਸਾਹਿਬ ਜੀ ਉਹ ਸੀਗੇ ਜੀ ਮਤਲਬ ਉਹਨਾਂ ਦੀ ਬੜੀ ਸਾਡੇ ਪਿੰਡ ਤੇ ਮਿਹਰ ਰਹੀ ਹੈ ਅੱਜ ਤੱਕ ਵੀ।
ਜੀ ਜੀ ਜੀ।
ਤੇ ਉਹ ਚੰਡੀ ਦਾ ਪਾਠ ਕਰਦੇ ਸੀ ਜੀ ਅੰਮ੍ਰਿਤ ਵੀ ਉਹਨਾਂ ਦਾ ਖੈਰ ਛਕਿਆ ਹੋਇਆ ਸੀ।
ਹਾਂ।
ਤੇ ਬਹੁਤ ਹੀ ਉਹਨਾਂ ਨੇ ਮਤਲਬ ਸਾਡੇ ਪਿੰਡ ਦੇ ਵਿੱਚ ਇਹੋ ਜਿਹੇ ਮਤਲਬ ਚੰਗੇ ਕੰਮ ਕੀਤੇ ਨੇ। ਉਸ ਤੋਂ ਬਾਅਦ ਬਾਬਾ ਸੇਵਾਦਾਸ ਜੀ ਅੱਜ ਕੱਲ੍ਹ ਤਪੇ ਵੀ ਮ, ਸੰਤ ਬਾਬਾ ਭਗਵਾਨ ਦਾਸ ਜੀ ਦੇ ਗੁਰੂ ਸੀਗੇ। ਉਹਨਾਂ ਨੇ ਵੀ ਇੱਥੇ ਬਹੁਤ ਸਾਲ ਸੇਵਾ ਕੀਤੀ ਹੈ ਉਹਨਾਂ ਨੇ ਇਸ ਡੇਰੇ ਨੂੰ ਸੰਤ ਸੇਵਾਦਾਸ ਜੀ ਅਸੀਂ ਤਾਂ ਮੋਨੀ ਦਾਸ ਜੀ ਕਿਹਾ ਕਰਦੇ ਸੀ ਪਰ ਤਪੇ ਜਾ ਕੇ ਉਹਨਾਂ ਦਾ ਨਾਮ ਸੇਵਾਦਾਸ ਪਿਆ।
ਹੂੰ। ਜੀ ਜੀ। ਜੀ ਜੀ।
ਉਹਨਾਂ ਨੇ ਇਸ ਡੇਰੇ ਨੂੰ ਬਹੁਤ ਗਾਹਾਂ ਲਗਾਏ। ਪਹਿਲਾਂ ਤਾਂ ਇੱਥੇ ਇੱਕ ਛੋਟੀ ਜਿਹੀ ਸਮਾਧ ਹੁੰਦੀ ਸੀ ਅਹ ਮੱਟੀ ਦੇ ਰੂਪ 'ਚ।
ਜੀ ਜੀ
ਉਸ ਤੋਂ ਬਾਅਦ ਫਿਰ ਉਹਨਾਂ ਨੇ ਸੇਵਾਦਾਰ ਜੀ ਨੇ ਇੱਕ ਵੱਡੀ ਸਮਾਧੀ ਬਣਾਈ ਤੇ ਆਤਮਾ ਦਾਸ ਜੀ ਨੇ ਉਸ ਤੋਂ ਬਾਅਦ ਆ ਕੇ ਉਸ ਤੋਂ ਵੀ ਵੱਡੀ ਉਹ ਸਮਾਧੀ ਹੈ ਜਿਹੜੀ ਉਸ ਸਮੇਂ ਦੇ ਵਿੱਚ 13 14 ਲੱਖ ਰੁਪਏ ਲੱਗਿਆ ਸੀ।
ਬਣਾਈ।
ਦੋ ਤਿੰਨ ਸਾਲਾਂ ਦੇ ਵਿੱਚ ਤਿਆਰ ਹੋਈ ਤੇ ਸੰਤ ਅਮ, ਆਤਮਾ ਦਾਸ ਜੀ ਨੇ ਜੋ ਉਹਨਾਂ ਦਾ ਹਜੇ ਤਿਆਰ ਕਰਨ ਵਾਲਾ ਤੁਸੀਂ ਬਾਹਰ ਦੇਖਿਆ ਹੈ, ਵੀ ਡਿਊਟੀ ਖੜੀ ਹੈ ਉਹਨਾਂ ਦੀ ਅੱਧ ਵਿਚਾਲੇ ਉਹ ਛੱਡ ਗਏ।
ਜੀ ਜੀ। ਹੂੰ।
ਉਹ ਅਸੀਂ ਸੰਤਾਂ ਦੀ ਕਿਰਪਾ ਨਾਲ ਉਹਨੂੰ ਗਾਹਾਂ ਹਾਂਜੀ।
ਉਹ ਸੇਵਾ ਪੂਰੀ ਕਰਨੀ ਆ। ਆਪਣੀ ਮੈਂ ਸੰਗਤ ਨੂੰ ਇਹੀ ਬੇਨਤੀ ਹੈ ਵੀ ਜਿੱਥੇ ਜੋ ਕਿ ਇਹ ਡੇਰਾ ਹੈਗਾ ਬਾਬਾ ਬੂਟਾ ਸਾਹਿਬ ਦਾ ਇੱਥੇ ਆ ਕੇ ਤੂੰ ਜੋ ਵੀ ਆਪਣੀ ਸੁੱਖ ਸੁੱਖ ਪੂਰੀ ਕਰਦੇ ਆ।
ਹਾਂਜੀ। ਜੋ ਜੋ ਮਰਜ਼ੀ ਸੁੱਖ ਸੁੱਖ ਲੈ ਜੀ। 90 ਹਾਂਜੀ 99% ਪੂਰੀ ਹੁੰਦੀ ਹੈ ਸ਼ਰਧਾ ਨਾਲ।
ਪੂਰੀ ਹੁੰਦੀ। ਪੂਰੀ ਹੁੰਦੀ ਆ ਤੇ ਪੁਰਾਤਨ ਇਹ ਡੇਰਾ ਹੈਗਾ।
ਹਾਂਜੀ ਹਾਂਜੀ ਪੁਰਾਤਨ ਡੇਰਾ ਖਾਸ ਕਰਕੇ ਜਿਨ੍ਹਾਂ ਦੇ ਘਰੇ ਔਲਾਦ ਨਹੀਂ ਉਹ ਹਰ ਸਾਲ ਉਹਨਾਂ ਦਾ ਪੱਕਾ ਹੀ ਹੈ ਜੀ ਹਾਂਜੀ ਉਹ 100 ਤੋਂ 100% ਇਹਨਾਂ ਦੀ ਔਲਾਦ ਨਹੀਂ ਸ਼ਰਧਾ ਨਾਲ ਆ ਕੇ ਸੁੱਖ ਸੁੱਖ ਜੀ ਪੱਕਾ ਲੜਕਾ
ਹਾਂ। ਹਾਂਜੀ। ਜੀ ਜੀ। ਜਿਹੜਾ ਇਹ ਡੇਰੇ ਬਾਬਾ ਜੀ ਇਹ ਜਿਹੜਾ ਡੇਰੇ ਦਾ ਪਹੁੰਚਣ ਦੀ ਮਤਲਬ ਇਹ ਕਿੱਥੇ ਰਹਿ ਜਾਂਦਾ ਆਪਣਾ ਮੈਂ ਲੋਕੇਸ਼ਨ ਦੱਸਿਓ ਆਪਣੀ ਮੈਂ।
ਇਹ ਪਿੰਡ ਬੁਰਜ ਮਾਨਸਾ ਹੀ ਹੈ ਜੀ।
ਹਾਂਜੀ।
ਤਹਿਸੀਲ ਫੂਲ ਹੈ ਤੇ ਜ਼ਿਲ੍ਹਾ ਬਠਿੰਡਾ ਪੰਜਾਬ ਆਸੇ ਪਾਸੇ ਸਾਡੇ ਪਿੰਡ ਕਰਿਆੜ ਵਾਲਾ ਲੱਗਦਾ ਜੀ ਚੋਟੀਆਂ ਬੁੱਗਰ ਤੇ ਇੱਧਰ ਫੂਲ ਆ ਜਾਂਦਾ ਹੈ ਤੇ ਇੱਧਰ ਬੈਕ ਸਾਈਡ ਤੇ ਰਾਮਪੁਰਾ ਇਹ ਬੁਰਜ ਮਾਨਸਾ ਹੀ ਹੈ ਪਿੰਡ ਹੈ ਜੀ ਸਾਡਾ।
ਇਹਦੇ ਪਾਸੇ ਆਸੇ ਪਾਸੇ ਕਿਹੜੇ ਪਿੰਡ ਲੱਗਦੇ ਜੀ। ਜੀ ਜੀ ਠੀਕ ਆ ਹਾਂ।
ਇਹ ਤਕਰੀਬਨ ਆ ਮਤਲਬ ਕਿ ਸਿਆਣੇ ਬੰਦਿਆਂ ਤੋਂ ਪਤਾ ਲੱਗਿਆ ਜੀ 100 ਸਾਲ ਤੋਂ ਵੀ ਉੱਪਰ ਪੁਰਾਣਾ ਡੇਰਾ ਜੀ।
ਬ
ਇੱਥੇ ਉਹ ਕਿਹੜਾ ਬੂਟਾ ਜਿਹੜਾ ਰਿਹਾ ਨਹੀਂਗਾ ਹਰ ਇੱਕ ਬੂਟਾ ਇੱਥੇ ਸ਼- ਮਤਲਬ ਕਿ ਸੀਗਾ।
ਠੀਕ ਹੈ
ਜਿਵੇਂ ਪੁਰਾਣੇ ਬੂਟੇ ਸੀਗੇ ਜੀ ਗਲਗਲ ਵਗੈਰਾ ਚਕੋਤਰਾ ਵਗੈਰਾ ਵੀ ਕਈ ਬੰਦਿਆਂ ਬੱਚਿਆਂ ਨੂੰ ਤਾਂ ਅੱਜ ਦੇ ਨੂੰ ਪਤਾ ਨਹੀਂ ਵੀ ਚਕੋਤਰਾ ਕੀ ਹੁੰਦਾ ਤੇ ਕਟਹਿਲ ਦੇ ਬੂਟੇ ਹਜੇ ਵੀ ਹੈਗੇ ਨੇ ਸਾਡੇ।
ਜੀ। ਹੂੰ। ਜੀ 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 ਜੀ। ਬਾਕੀ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ ਜੀ ਆਪਾਂ ਤੁਸੀਂ ਦੇਖੋਗੇ ਜੀ ਇਹ ਡੇਰਾ ਗਾ ਬਹੁਤ ਹੀ ਪੁਰਾਤਨ ਡੇਰਾ ਗਾ। ਤੇ ਇੱਥੇ ਜੋ ਵੀ ਸੁੱਖਾਂ ਸੁੱਖਦੇ ਆ ਆਪਣੀਆਂ ਉਹ ਮੰਨਤਾ ਉਹ ਪੂਰੀ ਹੁੰਦੀ ਆ। ਤੁਸੀਂ ਇੱਕ ਵਾਰੀ ਇੱਥੇ ਪਹੁੰਚ ਕੇ ਜ਼ਰੂਰ ਆਪਣਾ ਸਰਦਾ ਨਾਲ ਸੁੱਖ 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 ਸਕਦੇ ਹੋ ਤੇ ਬਾਕੀ ਵੱਧ ਚੜ ਕੇ ਹਿੱਸਾ ਪਾ ਸਕਦੇ ਹੋ ਜੀ ਠੀਕ ਆ ਜੀ। ਤੇ ਬਾਕੀ ਵੀ ਆਪਾਂ ਜੋ ਹੋਰ ਗੱਲਬਾਤ ਹੋਊਗੀ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ। ਹਾਂਜੀ।
ਡੇਰੇ ਵਿੱਚ ਮੈਨੂੰ ਘੱਟੋ ਘੱਟ ਜੀ 40 45 ਸਾਲ ਹੋ ਗਏ ਇੱਥੇ ਸੇਵਾ ਕਰਦਾ ਜੀ ਮੈਂ। ਪਹਿਲਾਂ ਸਾਡੀ ਉੱਥੇ ਸਮਾਧੀ ਛੋਟੀ ਜਿਹੀ ਹੁੰਦੀ ਸੀ ਬਾਬਿਆਂ ਦੀ, ਉਹਦੀ ਸੇਵਾ ਕਰੀ, ਬਾਬਾ ਆਤਮਾ ਦਾਸ ਜੀ ਕਰਾਉਂਦੇ ਹੁੰਦੇ ਸੀ ਮੈਨੂੰ।
ਠੀਕ ਹੈ ਜੀ। ਜੀ
ਤੇ ਇੱਥੇ ਇੱਕ ਸਾਡੇ ਥੋੜ੍ਹਾ ਝੁੰਬਾ ਹੁੰਦਾ ਸੀ ਬਾਬੇ ਜੀ ਉੱਥੇ ਹੀ, ਜਿੱਥੇ ਹੁਣ ਧੂਣਾ ਸਾਹਿਬ ਬਣਿਆ ਹੋਇਆ। ਉਹ ਬਹੁਤ ਲੋਕਾਂ ਨੇ ਪਿੰਡ ਦੀ ਮਿਹਨਤ ਕਰਕੇ ਬਾਂਸ ਬੂੰਸ ਪਾ ਕੇ ਸਾਰਾ ਹੀ ਉਹ ਧੂਣਾ ਬਣਾਇਆ ਜੀ, ਬਣਵਾ ਲੋਕਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ।
ਜੀ।
ਤੇ ਬਹੁਤ ਵਧੀਆ ਡੇਰਾ ਜੀ, ਮੈਨੂੰ ਬਹੁਤ ਸੇਵਾ ਕਰਦੇ ਨੂੰ ਬਹੁਤ ਸਾਲ ਹੋ ਗਏ ਜੀ। ਸੁੱਖਾਂ ਪੂਰੀਆਂ ਹੁੰਦੀਆਂ ਜਿੱਥੇ ਕੋਈ ਵੀ ਮਰਜ਼ੀ ਸੁੱਖ ਸੁੱਖ ਲੈ ਬੰਦਾ।
ਹੂੰ।
ਉਹ ਸੁੱਖ ਪੂਰੀ ਹੁੰਦੀ ਹੁੰਦੀ ਹੈ ਬਾਬੇ ਬੂਟੇ ਸ਼ਾਹ ਦੀ ਜੀ, ਡੇਰੇ ਦੇ ਵਿੱਚ ਆ ਕੇ ਜੀ।
ਜੀ ਠੀਕ ਹੈ ਠੀਕ ਹੈ।
ਬਹੁਤ ਵਧੀਆ ਡੇਰਾ ਹੈ ਸਾਡਾ ਸ਼ਾਨਦਾਰ ਇਹ।
ਠੀਕ ਹੈ ਜੀ।
ਤੇ ਕੋਈ ਇੱਥੇ ਜਵਾਕ ਪਹਿਲਾਂ ਨਸ਼ਾ ਨਸ਼ਾ ਕੋਈ ਨਸ਼ਾ ਨਹੀਂ ਕਰਦਾ ਜੀ ਜਵਾਕ।
ਹੂੰ।
ਛੋਟੇ ਜਵਾਕ ਹੁੰਦੇ ਸੀ ਸਾਰੇ ਇੱਥੋਂ ਆਹ ਜਿਹੜੇ ਕਲੱਬ ਵਾਲੇ ਮੁੰਡੇ ਆ ਜੀ ਇਹ ਸਾਰੇ ਬਾਬੇ ਦੇ ਤਵੀਤਾਂ ਤੋਂ ਹੋਏ ਆ ਬਾਬੇ ਬੂਟੇ ਸ਼ਾਹ ਦੇ।
ਹੂੰ।
ਉੱਥੇ ਤੇ ਬ- ਬਾਬਾ ਆਤਮਾ ਦਾਸ ਜੀ ਤਵੀਤ ਦਿੰਦਾ ਸੀਗਾ।
ਠੀਕ ਆ ਠੀਕ ਆ। ਹਾਂ।
ਇਹ ਜਿੰਨੇ ਕਲੱਬ ਵਾਲੇ ਨੌਜਵਾਨ ਮੁੰਡੇ ਸਾਡੇ ਸਾਰੇ ਬਾਬੇ ਦੇ ਤਵੀਤਾਂ ਤੋਂ ਹੀ ਹੋਇਆ ਜੀ।
ਹੂੰ। ਵੀ ਇਹ ਮੰਨਤਾ ਲੈ ਕੇ ਪੂਰੇ ਦਿੱਤੇ ਦਿੱਤੇ ਹੋਏ ਆ।
ਮੰਨ ਹਾਂ ਜੀ ਹਾਂ ਇਹ
ਇਹਦਾ ਵੀ ਇੱਕ ਤਾਂ ਗੁਰੂਆਂ ਨੇ ਮਤਲਬ ਐਂ ਲਾ ਲਓ ਵੀ ਸਾਧੂ ਸੰਤਾਂ ਦੇ ਉਹਨਾਂ ਦੀ ਦੇਣ ਆ ਇਹ।
ਹਾਂ ਜੀ ਜਿੰਨੇ ਕਲੱਬ ਵਾਲੇ ਮੁੰਡੇ ਆ ਸਾਰੇ ਬਾਬਿਆਂ ਦੇ ਹੈ ਮੰਨੋ ਚੇਲੇ ਆਏ ਬਸ।
ਠੀਕ ਆ ਠੀਕ ਆ ਉਹਨਾਂ ਦੀ ਦੇਣ ਆ ਠੀਕ ਆ।
ਹਾਂਜੀ ਹਾਂ ਤੇ ਕੋਈ ਨਸ਼ਾ ਨਹੀਂ ਕਰਦਾ ਮੁੰਡੇ ਸਾਰੇ ਨਸ਼ੇ ਤੋਂ ਰਹਿਤ ਹੈ ਜੀ।
ਨਸ਼ਾ ਰਹਿਤ ਆ।
ਹਾਂਜੀ ਹਾਂ ਹੁਣ ਦੇਖ ਲਓ ਤੁਸੀਂ ਕਿੰਨੇ ਸੇਵਾ ਕਰਦੇ ਆ, ਘੱਟੋ ਘੱਟ 40 50 ਮੁੰਡੇ ਹੋਣਗੇ ਜੀ ਇਹ ਸੇਵਾ ਕਰਦੇ ਆ ਜਿਹੜੇ ਬਸ ਇਹ ਜੁੜੇ ਹੋਏ ਆ ਜੀ ਸੇਵਾ ਨਾਲ ਬਾਬੇ ਦੇ ਨਾਲ ਕਿਰਪਾ ਨਾਲ।
ਹਾਂ ਹਾਂ, ਬਹੁਤ ਵਧੀਆ ਜੀ ਹਾਂ। ਹਾਂਜੀ ਹਾਂਜੀ ਹਾਂਜੀ। ਹੂੰ। ਜੀ ਜੀ। ਹਾਂ।
ਬੋਲ ਸੱਚੇ ਦਰਬਾਰ ਕੀ ਜੈ।
ਜੈ।
ਬਾਬਾ ਆਤਮਾ ਦਾਸ ਮਹਾਰਾਜ ਕੀ ਜੈ।
ਜੈ।
ਬਾਬਾ ਬੂਟਾ ਸ਼ਾਹ ਮਹਾਰਾਜ ਕੀ ਜੈ।
ਜੈ।
ਬਾਬਾ ਇੰਦਰਦਾਸ ਮਹਾਰਾਜ ਕੀ ਜੈ।
ਜੈ।
ਇਹ ਸਾਡਾ ਬੁਰਜ ਮਾਨਸ਼ਾਹੀਆ ਨਗਰ ਆ ਪਹਿਲਾਂ ਤੋਂ ਸੰਤਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਬਹੁਤ ਵਧੀਆ ਫੁੱਲਿਆ ਬਹੁਤ ਕਿਰਪਾ ਹੈ ਮਹਾਂਪੁਰਸ਼ਾਂ ਦੀ ਇੱਥੇ।
ਹਾਂਜੀ ਹਾਂਜੀ।
ਹਾਂ, ਪਹਿਲਾਂ ਬਾਬਾ ਬੂਟੇ ਸ਼ਾਹ ਨੇ ਬਹੁਤ ਕਿਰਪਾ ਕੀਤੀ ਇਸ ਨਗਰ ਤੇ ਫਿਰ ਬਾਬਾ ਆਤਮਾ ਦਾਸ ਨੇ ਉਦੋਂ ਵੀ ਵੱਧ ਕੇ ਬਾਬਾ ਇੰਦਰਦਾਸ ਮਹਾਰਾਜ ਨੇ ਜੋ ਸਾਡੇ ਨਗਰ ਤੇ ਪਰਉਪਕਾਰ ਕੀਤਾ ਬਾਬਾ ਇੰਦਰਦਾਸ ਮਹਾਰਾਜ ਨੇ ਉਹ ਉਹਦਾ ਪਰਉਪਕਾਰ ਦਿੱਤਾ ਨਹੀਂ ਜਾ ਸਕਦਾ ਨਗਰ ਵੱਲੋਂ ਹਾਂ, ਸਾਡੇ ਪਿੰਡ ਤੋਂ ਰਾਮਪੁਰੇ ਨੂੰ ਸੜਕ ਬਣ ਨਹੀਂ ਸਕਦੀ ਸੀ ਕਿਸੇ ਹਾਲਤ ਸਾਰਾ ਪਿੰਡ ਜ਼ੋਰ 10 ਪਿੰਡ ਜ਼ੋਰ ਲਾ ਲੈਂਦੇ।
ਹੂੰ। ਜੀ ਜੀ। ਹੂੰ। ਜੀ ਜੀ।
ਪਰ ਉਹਨਾਂ ਦੀ ਕਿਰਪਾ ਨਾਲ ਇਹ ਸੜਕ ਬਣੀ ਜਿੱਥੋਂ ਸਾਡਾ ਸਾਡਾ ਸਾਰਾ ਪਿੰਡ ਸਿੱਧਾ ਸ਼ਹਿਰ ਨੂੰ ਜਾਂਦਾ ਹੈ।
ਸ਼ਹਿਰ ਨੂੰ ਜਾਣਾ।
ਹਾਂ ਫਿਰ ਸਾਡਾ ਸਕੂਲ ਮਹਾਂਪੁਰਸ਼ਾਂ ਦੀ ਕਿਰਪਾ ਨਾਲ ਸੰਤ ਬਾਬਾ ਇੰਦਰਦਾਸ ਮਹਾਰਾਜ ਜੀ ਕਿਰਪਾ ਨਾਲ ਬਣਿਆ ਸਾਡਾ ਸਕੂਲ। ਫਿਰ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਬਾਬਾ ਇੰਦਰਦਾਸ ਮਹਾਰਾਜ ਦੀ ਕਿਰਪਾ ਨਾਲ ਬਣਿਆ।
ਠੀਕ ਆ। ਠੀਕ। ਠੀਕ ਆ।
ਹਾਂ ਤੇ ਇਸ ਕਰਕੇ ਮਹਾਂਪੁਰਸ਼ਾਂ ਦੀ ਸਾਡੇ ਨਗਰ ਤੇ ਬਹੁਤ ਕਿਰਪਾ ਹੈ।
ਵੀ ਮਹਾਰਾਜ ਪੁਰਸ਼ਾਂ ਦੀ ਦੇਣ ਆ। ਜੋ ਸਕੂਲ ਆ ਉਹ ਕਿੰਨਵੀਂ ਤੱਕ ਆ ਜੀ ਆਪਣਾ?
ਦੇਣ ਹੈ। ਆ ਸਕੂਲ ਪ੍ਰਾਇਮਰੀ ਦਾ ਹੈ। ਹਾਂ ਛੋਟਾ ਪਿੰਡ ਹੈ ਨਾ ਸਾਡਾ।
ਪ੍ਰਾਇਮਰੀ ਦਾ। ਠੀਕ ਹੈ, ਛੋਟਾ ਪਿੰਡ ਹੈ, ਠੀਕ ਹੈ।
ਹਾਂਜੀ ਉਹਨਾਂ ਦੇ ਤਰਫੋਂ ਹੀ ਬਣਾਇਆ ਗਿਆ ਬਹਿ ਕੇ ਖੁਦ ਬਣਾਇਆ ਉਹਨਾਂ ਨੇ।
ਠੀਕ ਹੈ ਜੀ, ਠੀਕ ਆ।
ਇਵੇਂ ਗੁਰਦੁਆਰਾ ਸਾਹਿਬ ਬਣਾਇਆ ਹੈ ਇਵੇਂ ਹੀ ਸੜਕ ਬਣਵਾਈ ਸਾਡੇ ਨਗਰ ਦੀ ਇਵੇਂ ਹੋਰ ਬਹੁਤ ਕੰਮ ਕਰੇ।
ਠੀਕ ਆ। ਬਣਵਾਈ ਆ। ਹੂੰ।
ਬੱਚੇ ਕਈ ਜਿਨ੍ਹਾਂ ਦੇ ਜਮਾ ਲੜਕੀਆਂ ਜਿਹੜੀਆਂ ਢਿੱਡੋਂ ਨਹੀਂ ਫੁੱਟੀਆਂ ਸੀ ਸਾਡੇ ਪਿੰਡ 'ਚ ਉਹਨਾਂ ਦੇ ਬੱਚੇ ਅਜੇ ਨੌ ਬਰਨੌ ਪਰਿਵਾਰ ਵਸਦੇ ਆ ਘਰ ਬਾਰ ਹੈਗਾ ਸਭ ਕੁਝ ਹੈਗਾ ਪਰਮਾਤਮਾ ਦੀ ਕਿਰਪਾ ਨਾਲ ਕਈ ਇੱਕ ਨਹੀਂ ਕਈ।
ਹੂੰ। ਹੂੰ। ਹੂੰ।
ਮਤਲਬ ਵੀ ਇੱਕ ਮੈਂ ਕਹਿੰਦਾ ਇੱਕ ਬੱਚਾ। ਹਾਂ ਨਹੀਂ ਐਡੇ ਮਹਾਂਪੁਰਸ਼ ਦੀ ਕਿਰਪਾ ਰਹੀ ਹੈ ਸਾਡੇ ਨਗਰ ਤੇ।
ਹੂੰ। ਹੂੰ।
ਹੁਣ ਵੀ ਹੈ ਤੇ ਰਹੂਗੀ। ਸਾਡਾ ਨਗਰ ਵੀ ਤਨੋਂ ਮਨੋਂ ਧਨੋਂ ਮਹਾਂਪੁਰਸ਼ਾਂ ਦੇ।
ਹੂੰ। ਹਾਂਜੀ ਹਾਂਜੀ ਸੰਗਤਾਂ ਦਾ ਇਕੱਠ ਦੱਸ ਰਿਹਾ ਮਤਲਬ ਸ਼ਰਧਾ ਗਈ ਫੇਰ ਹੀ ਮਤਲਬ ਆਪਣਾ ਭਾਰੀ ਇਕੱਠ ਆ ਜੀ। ਦੂਰੋਂ ਦੂਰੋਂ ਬਾਕੀ ਸੰਗਤ ਵੀ ਇੱਥੇ ਆਉਂਦੀ ਆ।
ਠੀਕ ਹੈ ਨਾ ਹਾਂਜੀ
ਕਿ ਜਿੰਨੀ ਵੀ ਸੰਗਤ ਹੈ ਇੱਥੇ ਤੁਸੀਂ ਇਹ ਐਡਰੈਸ ਆ ਜਿਹੜਾ ਹੈ ਬੁਰਜ ਮਾਨਸ਼ਾਹੀਆ ਜ਼ਿਲ੍ਹਾ ਬਠਿੰਡਾ ਦੇ ਵਿੱਚ ਰਹਿੰਦਾ ਹੈ ਨਾ ਜੀ।
ਹਾਂਜੀ ਹਾਂਜੀ ਹਾਂ
ਤੇ ਲਾਗੇ ਦੇ ਪਿੰਡ ਆ ਕਿਰਾੜ ਵਾਲਾ ਫੂਲ ਚੋਟੀਆਂ ਪਿੰਡ ਆ ਜਾਂਦਾ ਹੈ।
ਫੂਲ ਚੋਟੀਆਂ। ਹਾਂ ਇੱਕ ਸਾਈਡ ਤੇ ਗਿੱਲ ਕਲਾਂ ਤੇ ਰਾਮਪੁਰਾ।
ਹਾਂ ਇਹ ਵੀ ਇੱਕ ਤਰ੍ਹਾਂ ਦਾ ਬੀੜ ਵਾਂਗੂ ਹੀ ਦਰਖਤ ਬਹੁਤ ਜ਼ਿਆਦਾ ਆ ਇੱਥੇ ਨਾ ਡੇਰੇ ਦੇ ਆਸੇ ਪਾਸੇ।
ਹਾਂਜੀ ਹਾਂਜੀ ਹਾਂ ਹਾਂ ਪਹਿਲਾਂ ਤੋਂ ਹੀ ਹੈ ਜੀ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਪਹਿਲਾਂ ਮੁੱਢ ਤੋਂ ਹੀ ਹੈ। ਮਹਾਂਪੁਰਸ਼ ਬਾਬਾ ਬੂਟੇ ਸ਼ਾਹ ਦਾ ਬੜਾ ਪ੍ਰੇਮ ਸੀ ਇਸ- ਇਹਨਾਂ ਨਾਲ ਬੂਟਿਆਂ ਨਾਲ।
ਹੂੰ।
ਉਹ ਕਿਸੇ ਪਾਸੇ ਨਹੀਂ ਜਾਂਦੇ ਸੀ। ਬਾਹਰ ਡੇਰੇ 'ਚ ਰਹਿੰਦੇ ਬੂਟੇ ਗੁੱਡੀ ਜਾਣੇ ਡੇਰੇ ਦੇ ਜਿੱਥੇ ਉਹਨਾਂ ਦੀ ਮਸਤੀ ਹੋਣੀ ਬੂਟਿਆਂ 'ਚ ਹੀ ਸਭ ਪੈ ਜਾਣਾ।
ਜੀ ਜੀ ਠੀਕ ਆ। ਹਾਂ। ਹਾਂ ਜੀ ਲੱਗਦਾ ਇੱਥੇ ਆ ਕੇ ਜੀ।
ਹਾਂ ਹੈ ਮਹਾਂਪੁਰਸ਼।
ਹਾਂ। ਕੁਦਰਤ ਨੂੰ ਪਿਆਰ ਕਰਨ ਵਾਲੇ ਸੰਤ ਸੀ।
ਹਾਂ ਨਾ ਜੀ ਪ੍ਰਸਾਦੇ ਪ੍ਰਸੂਦੇ ਦੀ ਵੀ ਕੋਈ ਉਹਨਾਂ ਨੂੰ ਉਹ ਨਹੀਂ ਸੀ ਵੀ ਸਾਨੂੰ ਆਊਗਾ ਤਾਂ ਖਾਵਾਂਗੇ।
ਹਾਂ ਹਾਂ। ਹਾਂ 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 ਠੀਕ ਹੈ ਜੀ।
ਨਾ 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 ਨਾ।
ਹਾਂ।
ਮਹਾਂਪੁਰਸ਼ਾਂ ਦਾ ਐਡੀ ਕਲਾ ਦੇ ਮਾਲਕ ਸੀ।
ਹਾਂ।
ਜੋ ਠੀਕ ਆ ਸਾਧ ਸੰਗਤ ਜੀ ਤੁਸੀਂ ਵੀ ਇੱਥੇ ਆ ਕੇ ਆਪਣੀਆਂ ਮੰਨਤਾਂ ਸ- ਜੋ ਵੀ ਸੁੱਖਾਂ ਸੁੱਖਣੀਆਂ ਉਹ ਪੂਰੀਆਂ ਕਰ ਸਕਦੇ ਹੋ। ਇੱਕ ਵਾਰ ਤੁਸੀਂ ਜ਼ਰੂਰ ਇੱਥੇ ਆਇਓ ਤੇ ਆਪਣੇ ਜੋ ਵੀ ਇਹ ਡੇਰਾ ਹੈਗਾ ਪੁਰਾਤਨ ਡੇਰਾ ਹੈਗਾ ਜੋ ਕਿ ਆਪਣੀਆਂ ਪੂਰੀਆਂ ਹੋ ਜਾਂਦੀਆਂ। ਬੱਚੇ ਦੀ ਹੋਈ ਜਾਂ ਕੋਈ ਆਪਣਾ ਘਰ ਪਰਿਵਾਰ ਦੇ ਹਨਾ?
ਹਾਂਜੀ। ਬੜੇ ਕਿਰਪਾ
ਹਾਂ ਵੀ ਜ਼ਿਆਦਾਤਰ ਜਿਹੜੇ ਬੱਚੇ ਦੀ ਕਿਸੇ ਦੇ ਕੁੱਖੋਂ ਨਹੀਂ ਹੁੰਦਾ ਜਾਂ ਕੋਈ ਹਨਾ ਪੁੱਤਰ ਦੀ ਦਾਤ ਉਹ ਇੱਥੋਂ ਮਿਲਦੀ ਆ।
ਹਾਂ। ਹਾਂ ਉਹ ਤਾਂ ਜੇ ਕਿਸੇ ਨੇ ਆਪ ਹੁਣ ਬੈਠੇ ਜਿਵੇਂ ਮਹਾਂਪੁਰਸ਼ ਬੈਠੇ ਆ ਐ ਆ ਕੇ ਬਹਿ ਜਾਂਦੇ ਸਾਡੇ ਪਿੰਡ 'ਚ ਜੇ ਕਿਸੇ ਨੇ ਕਹਿਤਾ ਵੀ ਮਹਾਰਾਜ ਇਹਦੇ ਬੱਚਾ ਨਹੀਂ ਹੋਇਆ ਇਹਦੇ ਤੇ ਕਿਰਪਾ ਕਰ ਦਿਓ ਉਹਦੇ ਉੱਥੇ ਹੀ ਕਹਿੰਦਾ ਲੈ ਫੜ ਆਉਂਦਾ ਭੱਜਿਆ।
ਹੂੰ। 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 ਹੂੰ।
ਹਾਂ
ਹਾਂ ਠੀਕ ਆ
ਬਾਕੀ ਪਸ਼ੂਆਂ ਵਾਸਤੇ ਵੀ ਮਤਲਬ ਸੁੱਖ ਦੀ ਚੀਜ਼ ਆ ਲੋਕ ਇੱਥੇ ਚੜਾ ਕੇ ਜਾਂਦੇ ਆ
ਹਾਂ ਬਸ
ਠੀਕ ਹੈ ਠੀਕ ਹੈ ਜੀ
ਕਿੱਲਿਆਂ 'ਚ ਕਹਿੰਦੇ ਪਸ਼ੂਆਂ 'ਚ ਵਾਧਾ ਬੂਧਾ ਨਹੀਂ ਹੁੰਦਾ ਉਹ ਵੀ
ਸਾਡੇ ਜੀ ਵੀਹ 15 ਸਾਲ ਤੋਂ ਨਾ ਇੱਥੇ ਰਾਮਪੁਰੇ ਜੀ ਮੈਂ ਕੰਮ ਕਰਦਾ ਸੀਗਾ ਮਿਸਤਰੀਆਂ ਕੋਲੇ।
ਹੂੰ। ਜੀ ਜੀ।
15 ਸਾਲ ਉਹਨਾਂ ਦੇ ਲੜਕਾ ਨਹੀਂ ਸੀ ਹੋਇਆ ਜੀ ਕੁੜੀ ਕੋਲੇ।
ਜੀ।
15 ਸਾਲ ਤੋਂ ਬਾਅਦ ਜੀ ਬਾਬੇ ਨੇ ਧਾਗਾ ਦਿੱਤਾ।
ਹੂੰ
ਇਹੋ ਜਿਹੀ ਕਿਰਪਾ ਹੋਈ ਮਹਾਰਾਜ ਜੀ ਬਾਬੇ ਬੂਟੇ ਸ਼ਾਹ ਜੀ ਬਾਬੇ ਆਤਮਾ ਦਾਸ ਜੀ ਤੇ ਉਹਨਾਂ ਦੇ ਮੁੰਡਾ ਹੋ ਗਿਆ ਜੀ ਤੇ ਬਹੁਤ ਉਹਨਾਂ ਨੇ ਖੁਸ਼ੀਆਂ ਮਨਾਈਆਂ ਇੱਥੇ ਬਹੁਤ ਘਿਓ ਘੂ ਬਾਬੇ ਨੂੰ ਦੁੱਧ ਧੂਫਾਂ ਵਾਸਤੇ ਦੇ ਕੇ ਗਏ ਤੇ ਬਹੁਤ ਉਹਨਾਂ ਨੇ ਰਾਮਪੁਰੇ ਦੇ ਵਿੱਚ ਵੀ ਬਹੁਤ ਖੁਸ਼ੀ ਮਨਾਈ ਤੇ ਇੱਥੇ ਵੀ ਬਹੁਤ ਖੁਸ਼ੀ ਮਨਾਈ ਜੀ 15 ਸਾਲਾਂ ਬਾਅਦ ਮੁੰਡਾ ਹੋਇਆ ਜੀ।
ਹੂੰ ਹੂੰ। ਜੀ ਜੀ। ਠੀਕ ਠੀਕ ਹੈ ਠੀਕ ਠੀਕ ਹੈ ਮੁੰਡਾ ਹੋਇਆ ਹਾਂ ਪ੍ਰਮਾਤਮਾ ਨੇ ਸੁਣੀ ਹਾਂ।
ਹਾਂਜੀ ਹਾਂ। ਪਰਮਾਤਮਾ ਨੇ ਬਹੁਤ ਵਧੀਆ ਸੁਣੀ ਜੀ ਹਾਂਜੀ ਹਾਂ ਹਾਂਜੀ ਹਾਂ।
ਬਾਕੀ ਤਪੱਸਿਆ ਕੀਤੀ ਸਭ ਸੰਤਾਂ ਨੇ ਹਨਾ ਹਾਂ ਠੀਕ ਹੈ ਜੀ ਓਕੇ ਜੀ
ਕੀ ਜੈ ਬੋਲੇ ਸੋ ਨਿਹਾਲ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ
ਅੰਦਰ ਆ ਜਾਓ।
ਬੋਲ ਸੱਚੇ ਦਰਬਾਰ ਕੀ ਜੈ।
ਜੀ
ਲਓ ਇਹਨਾਂ ਨੂੰ ਪਾ ਲਓ
ਇਹਨਾਂ ਨੇ ਪਾਲੇ ਸੇਵਾਦਾਰ
ਸੋਨੀ ਸੋਨੀ
ਬਾਬਾ ਬੂਟੇ ਸ਼ਾਹ ਮਹਾਰਾਜ ਕੀ ਜੈ।
ਜੀ ਜੈ
ਸਿੱਧ ਬਾਬਾ ਇੰਦਰਦਾਸ ਮਹਾਰਾਜ ਕੀ ਜੈ। ਸਿੱਧ ਬਾਬਾ ਆਤਮਾ ਦਾਸ ਮਹਾਰਾਜ ਕੀ ਜੈ।
ਜੀ ਜੈ।
ਕੋਈ ਨਹੀਂ ਕੋਈ ਨਹੀਂ।